ਮਾਝਾ ਜਨਵਾਦੀ ਲਿਖਾਰੀ ਸਭਾ ਮਜਲਸ ਵੱਲੋਂ ਕਵੀ ਦਰਬਾਰ ਤੇ ਦੋ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਨੇ। ਲਾਲੀ ਜੀ, ਅੱਜ ਤੁਹਾਡੀ ਕਿਤਾਬ ਵਾਵਰੋਲਿਆਂ ਦੇ ਦਰਮਿਆਨ ਰਿਲੀਜ਼ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਕਿਤਾਬ ਦੇ ਸੰਬੰਧ?
ਕਿਤਾਬ ਦੇ ਸੰਬੰਧ 'ਚ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਕਾਫੀ ਵਿਧਾ ਹੈਗੀਆਂ, ਜਿਵੇਂ ਗਜ਼ਲ, ਨਜ਼ਮ, ਸ਼ੇਰ, ਕਵਿਤਾ, ਗੀਤ, ਲੋਕ ਤੱਥ, ਵਿਅੰਗ, ਹਾਸ ਵਿਅੰਗ ਤੇ ਬਾਲ ਸਾਹਿਤ। ਮੇਰੀ ਪੰਜਾਹ ਸਾਲ ਦੀ ਇਹ ਮਿਹਨਤ ਹੈ, ਜਿਹਦੇ ਵਿੱਚ ਮੇਰੀ ਕੋਸ਼ਿਸ਼ ਰਹੀ ਹੈ ਕਿ ਕੋਈ ਵੀ ਰਚਨਾ ਇਹੋ ਜਿਹੀ ਨਾ ਹੋਵੇ ਜਿਹੜੀ ਕਿਸੇ ਨੂੰ ਪਸੰਦ ਨਾ ਆਵੇ। ਬਚਪਨ 'ਚ, ਜਵਾਨੀ 'ਚ ਤੇ ਬੁਢਾਪੇ 'ਚ ਹਰ ਤਰ੍ਹਾਂ ਦੇ ਵਰਗ ਨਾਲ ਮੇਰੀ ਕੋਸ਼ਿਸ਼ ਰਹੀ ਹੈ ਕਿ ਉਹ ਪੜ੍ਹਨ, ਇਹਦਾ ਲਾਭ ਉਠਾ ਸਕਣ, ਜਿੰਨਾ ਵੀ ਵੱਧ ਤੋਂ ਵੱਧ ਇਸ ਤੋਂ ਫਾਇਦਾ ਲੈ ਸਕਣ।
ਕਿੱਦਾਂ ਸੰਭਵ ਹੁੰਦਾ ਹੈ ਕਵੀ ਜਿਹੜਾ ਆ ਇਹ ਲਫ਼ਜ਼ਾਂ ਨੂੰ ਕਿੱਦਾਂ ਪਰੋ ਲੈਂਦਾ?
ਇਹਦੀ ਆਪਣੀ ਤਕਨੀਕ ਹੁੰਦੀ ਹੈ, ਇਹਦਾ ਆਪਣਾ ਢੰਗ ਹੁੰਦਾ ਹੈ, ਕਿਉਂਕਿ ਜਦੋਂ ਜਨਮ ਲੈਂਦਾ ਉਦੋਂ ਤੋਂ ਹੀ ਕਵੀ ਜਿਹੜਾ ਉਹ ਵਿਰਾਜਮਾਨ ਹੁੰਦਾ, ਉਹਦੇ ਵਿੱਚ ਪ੍ਰਵੇਸ਼ ਹੋਇਆ ਹੁੰਦਾ ਤੇ ਉਹਨੇ ਆਪਣੀਆਂ ਰਚਨਾਵਾਂ ਜਿਹੜੀਆਂ ਸਮੇਂ-ਸਮੇਂ ਸਿਰ ਜਦੋਂ ਸਮਾਂ ਉਹਨੂੰ ਮਿਲਦਾ ਹੈ, ਜਦੋਂ ਉਹਦੇ ਤੇ ਕਿਰਪਾ ਹੁੰਦੀ ਹੈ ਪਰਮਾਤਮਾ ਦੀ, ਜਦੋਂ ਉਹਦੇ ਪਰਿਵਾਰ ਦੀ ਦ੍ਰਿਸ਼ਟੀ ਉਹਦੇ ਤੇ ਪੈਂਦੀ ਹੈ, ਆਪਣੀ ਮਾਂ ਦੀ ਬੋਲ ਭਾਸ਼ਾ ਜਿਹੜੀ ਹੈ ਉਹ ਉਹਨੂੰ ਪ੍ਰਾਪਤ ਕਰਦਾ ਤੇ ਉਸੇ ਤਰ੍ਹਾਂ ਦਾ ਜਿਹੜਾ ਉਹ ਆਪਣਾ ਵਾਤਾਵਰਨ ਮਾਹੌਲ ਕ੍ਰੀਏਟ ਕਰ ਲੈਂਦਾ।
ਹਰ ਇੱਕ ਬੰਦਾ ਜਿਹੜਾ ਵਪਾਰਕ ਹੋ ਚੁੱਕਾ ਹੈ, ਲਿਖਾਰੀਆਂ ਨੂੰ ਵੀ ਵਪਾਰਕ ਕਿਹਾ ਜਾਂਦਾ ਹੈ, ਕਿਉਂਕਿ ਬਹੁਤ ਵਾਰੀ ਉਹ ਦੂਸਰੇ ਦੇ ਵਾਸਤੇ ਵਪਾਰਕ ਤੌਰ ਤੇ ਲਿਖਦੇ ਨੇ। ਇਹ ਅਜਿਹੇ ਕਵੀਆਂ ਬਾਰੇ ਕੀ ਕਹਿੰਦੇ ਹੋ?
ਬੜੇ ਦੁੱਖ ਦੀ ਗੱਲ, ਇਹ ਬੜਾ ਮਹਿਸੂਸ ਹੁੰਦਾ ਕਈ ਵਾਰੀ ਕਿ ਇਸ ਤਰ੍ਹਾਂ ਦੀ ਕੋਈ ਜਿਹੜਾ ਝੰਜਟ ਨਹੀਂ ਹੋਣਾ ਚਾਹੀਦਾ। ਸਾਨੂੰ ਵੱਧ ਤੋਂ ਵੱਧ ਸਾਹਿਤ ਨਾਲ ਰੁਚੀ ਰੱਖ ਕੇ, ਵੱਧ ਤੋਂ ਵੱਧ ਕਿਤਾਬਾਂ ਪੜ੍ਹ ਕੇ ਤੇ ਵੱਧ ਤੋਂ ਵੱਧ ਆਪਣੀ ਵਿਚਾਰਧਾਰਾ ਸ਼ੁੱਧ ਰੱਖ ਕੇ ਉਹ ਗੱਲ ਕਰਨੀ ਚਾਹੀਦੀ ਹੈ ਜਿਹੜੀ ਸਮਾਜ ਨੂੰ ਸੇਧ ਬਖਸ਼ੇ।
ਸਾਡੇ ਨਾਲ ਜਗਜੀਤ ਸਿੰਘ ਖਹਿਰਾ ਜੀ ਮੌਜੂਦ ਨੇ। ਖਹਿਰਾ ਜੀ, ਅੱਜ ਤੁਹਾਡੀ ਪਹਿਲੀ ਬਾਲ ਸਾਹਿਤ ਦੀ ਕਵਿਤਾ ਇੱਕ ਦੂਣੀ ਦੂਣੀ ਰਿਲੀਜ਼ ਹੋਈ ਹੈ, ਕੀ ਕਹਿਣਾ ਚਾਹੋਗੇ?
ਇੱਕ ਦੂਣੀ ਦੂਣੀ ਕਿਤਾਬ ਜਿਹੜੀ ਆ ਜੀ, ਮੇਰਾ ਲਿਖਣ ਦਾ ਮੇਨ ਮਕਸਦ ਸੀ, ਕਿਉਂਕਿ ਮੈਂ ਖੁਦ ਇੱਕ ਅਧਿਆਪਕ ਹਾਂ ਤੇ ਮੈਂ ਬੱਚਿਆਂ ਦੇ ਪੱਧਰ ਤੇ ਜਾ ਕੇ ਬੱਚਿਆਂ ਦੀ ਸੋਚ ਅਨੁਸਾਰ ਉਹਨਾਂ ਦੀਆਂ ਜੋ ਮਨ ਦੀਆਂ ਭਾਵਨਾ ਉਹਨਾਂ ਨੂੰ ਇਸ ਕਿਤਾਬ ਰਾਹੀਂ ਜਿਹੜਾ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਆ।
ਖਹਿਰਾ ਸਾਹਿਬ ਕਹਿੰਦੇ ਨੇ ਬਾਲ ਸਾਹਿਤ ਲਿਖਣਾ ਸਭ ਤੋਂ ਔਖਾ ਹੁੰਦਾ ਹੈ, ਤੁਹਾਡੇ ਵਾਸਤੇ ਕਿੰਨਾ ਕੁ ਔਖਾ ਰਿਹਾ?
ਮੇਰੇ ਖਿਆਲ ਦੇ ਨਾਲ ਸਰ ਸਭ ਤੋਂ ਸੌਖਾ ਤੇ ਸਭ ਤੋਂ ਵਧੀਆ ਮੇਰੇ ਖਿਆਲ ਬਾਲ ਸਾਹਿਤ ਹੀ ਗਿਣਿਆ ਜਾਊਗਾ।
ਮਜਲਿਸ ਦਾ ਆਉਣ ਵਾਲਾ ਏਜੰਡਾ ਕੀ?
ਸੋ ਸਾਡੇ ਮੁੱਖ ਏਜੰਡੇ ਇਹੀ ਆ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਸਾਡੇ ਬੱਚੇ ਆ, ਨੌਜਵਾਨ ਪੀੜ੍ਹੀ ਆ, ਮੋਬਾਈਲਾਂ ਤੋਂ ਥੋੜ੍ਹਾ ਉਹਨਾਂ ਨੂੰ ਘਟਾ ਕੇ ਕਿਤਾਬਾਂ ਦੇ ਨਾਲ ਜੋੜਨਾ।
ਸਤਿ ਸ਼੍ਰੀ ਅਕਾਲ ਦੋਸਤੋ, R P D twenty four ਤੇ ਤੁਹਾਡਾ ਸਵਾਗਤ ਹੈ। ਅੱਜ ਮਾਝਾ ਜਨਵਾਦੀ ਲਿਖਾਰੀ ਸਭਾ ਮਜਲਸ ਵੱਲੋਂ ਕਵੀ ਦਰਬਾਰ ਤੇ ਦੋ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਨੇ। ਮਹੀਨਾਵਾਰ ਕਵੀ ਦਰਬਾਰ ਹੈ, ਸਾਵਣ ਕਵੀ ਦਰਬਾਰ ਵੀ ਕਹਿ ਸਕਦੇ ਆ, ਔਰ ਬਹੁਤ ਸਾਰੇ ਕਵੀ ਦੂਰ ਦਰਾਡੇ ਤੋਂ ਇੱਥੇ ਪਹੁੰਚੇ ਹੋਏ ਨੇ। ਅੱਜ ਦੋ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਨੇ। ਇਹਨਾਂ ਕਵੀਆਂ ਦੇ ਨਾਲ ਗੱਲਬਾਤ ਕਰਕੇ ਜਾਣਦੇ ਆ ਕਿ ਆਖਰ ਇਹਨਾਂ ਕਿਤਾਬਾਂ ਦੇ ਵਿੱਚ ਉਹ ਕੀ ਕਹਿਣਾ ਚਾਹੁੰਦੇ ਸਨ। ਸਾਡੇ ਨਾਲ ਮੌਜੂਦ ਨੇ ਲਾਲੀ ਕਰਤਾਰਪੁਰੀ ਜੀ, ਜਿਨ੍ਹਾਂ ਦੀ ਕਿਤਾਬ ਰਿਲੀਜ਼ ਹੋਈ ਹੈ ਵਾਵ ਰੋਲਿਆਂ ਦੇ ਦਰਮਿਆਨ, ਔਰ ਉਹਨਾਂ ਦੇ ਨਾਲ ਹੀ ਬਾਲ ਸਾਹਿਤ ਕਵੀ ਜਿਹੜੇ ਨੇ ਉਹ ਜਗਜੀਤ ਸਿੰਘ ਖਹਿਰਾ ਜੀ, ਉਹਨਾਂ ਦੀ ਬਾਲ ਸਾਹਿਤ ਦੀ ਇੱਕ ਕਵਿਤਾ ਹੈ ਇੱਕ ਦੂਣੀ ਦੂਣੀ। ਇਹ ਦੋ ਕਿਤਾਬਾਂ ਅੱਜ ਰਿਲੀਜ਼ ਕੀਤੀਆਂ ਗਈਆਂ ਨੇ, ਇਹਨਾਂ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਲਾਲੀ ਜੀ। ਅੱਜ ਤੁਹਾਡੀ ਕਿਤਾਬ ਵਾਵ ਰੋਲਿਆਂ ਦੇ ਦਰਮਿਆਨ ਰਿਲੀਜ਼ ਕੀਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਕਿਤਾਬ ਦੇ ਸੰਬੰਧ 'ਚ?
ਕਿਤਾਬ ਦੇ ਸੰਬੰਧ 'ਚ ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਇਹਦੇ ਵਿੱਚ ਕਾਫੀ ਵਿਧਾ ਹੈਗੀਆਂ, ਜਿਵੇਂ ਗਜ਼ਲ, ਨਜ਼ਮ, ਸ਼ੇਰ, ਕਵਿਤਾ, ਗੀਤ, ਲੋਕ ਤੱਥ, ਵਿਅੰਗ, ਹਾਸ ਵਿਅੰਗ ਤੇ ਬਾਲ ਸਾਹਿਤ, ਬਹੁਤ ਕੁਝ ਇਹਦੇ ਵਿੱਚ ਪਰੋਇਆ ਹੋਇਆ। ਤੇ ਮੇਰੀ ਪੰਜਾਹ ਸਾਲ ਦੀ ਇਹ ਮਿਹਨਤ ਹੈ, ਜਿਹਦੇ ਵਿੱਚ ਮੇਰੀ ਕੋਸ਼ਿਸ਼ ਰਹੀ ਹੈ ਕਿ ਕੋਈ ਵੀ ਰਚਨਾ ਇਹੋ ਜਿਹੀ ਨਾ ਹੋਵੇ ਜਿਹੜੀ ਕਿਸੇ ਨੂੰ ਪਸੰਦ ਨਾ ਆਵੇ। ਬਚਪਨ 'ਚ, ਜਵਾਨੀ 'ਚ ਤੇ ਬੁਢਾਪੇ 'ਚ ਹਰ ਤਰ੍ਹਾਂ ਦੇ ਵਰਗ ਨਾਲ ਮੇਰੀ ਕੋਸ਼ਿਸ਼ ਰਹੀ ਹੈ ਕਿ ਉਹ ਪੜ੍ਹਨ, ਇਹਦਾ ਲਾਭ ਉਠਾ ਸਕਣ, ਜਿੰਨਾ ਵੀ ਵੱਧ ਤੋਂ ਵੱਧ ਇਸ ਤੋਂ ਫਾਇਦਾ ਲੈ ਸਕਣ।
ਅੱਜ ਅਸੀਂ ਵੇਖਿਆ ਹੈ ਸਭਾ ਦੇ ਵਿੱਚ ਨੌਜਵਾਨ ਕਵੀਆਂ ਵੱਲੋਂ ਵੀ ਬਹੁਤ ਜਿਹੜੀਆਂ ਗੰਭੀਰ ਕਵਿਤਾਵਾਂ ਪੇਸ਼ ਕੀਤੀਆਂ ਗਈਆਂ ਨੇ। ਕਿੱਦਾਂ ਸੰਭਵ ਹੁੰਦਾ ਹੈ ਕਵੀ ਜਿਹੜਾ ਆ ਇਹ ਲਫ਼ਜ਼ਾਂ ਨੂੰ ਕਿੱਦਾਂ ਪਰੋ ਲੈਂਦਾ?
ਇਹਦੀ ਆਪਣੀ ਤਕਨੀਕ ਹੁੰਦੀ ਹੈ, ਇਹਦਾ ਆਪਣਾ ਢੰਗ ਹੁੰਦਾ ਹੈ, ਕਿਉਂਕਿ ਜਦੋਂ ਜਨਮ ਲੈਂਦਾ ਉਦੋਂ ਤੋਂ ਹੀ ਕਵੀ ਜਿਹੜਾ ਉਹ ਵਿਰਾਜਮਾਨ ਹੁੰਦਾ, ਉਹਦੇ ਵਿੱਚ ਪ੍ਰਵੇਸ਼ ਹੋਇਆ ਹੁੰਦਾ, ਤੇ ਉਹਨੇ ਆਪਣੀਆਂ ਰਚਨਾਵਾਂ ਜਿਹੜੀਆਂ ਸਮੇਂ-ਸਮੇਂ ਸਿਰ ਜਦੋਂ ਸਮਾਂ ਉਹਨੂੰ ਮਿਲਦਾ ਹੈ, ਜਦੋਂ ਉਹਦੇ ਤੇ ਕਿਰਪਾ ਹੁੰਦੀ ਹੈ ਪਰਮਾਤਮਾ ਦੀ, ਜਦੋਂ ਉਹਦੇ ਪਰਿਵਾਰ ਦੀ ਦ੍ਰਿਸ਼ਟੀ ਉਹਦੇ ਤੇ ਪੈਂਦੀ ਹੈ, ਆਪਣੀ ਮਾਂ ਦੀ ਬੋਲ ਭਾਸ਼ਾ ਜਿਹੜੀ ਹੈ ਉਹ ਉਹਨੂੰ ਪ੍ਰਾਪਤ ਕਰਦਾ ਤੇ ਉਸੇ ਤਰ੍ਹਾਂ ਦਾ ਜਿਹੜਾ ਉਹ ਆਪਣਾ ਵਾਤਾਵਰਨ ਮਾਹੌਲ ਕ੍ਰੀਏਟ ਕਰ ਲੈਂਦਾ।
ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਬੰਦਾ ਜਿਹੜਾ ਵਪਾਰਕ ਹੋ ਚੁੱਕਾ ਹੈ, ਲਿਖਾਰੀਆਂ ਨੂੰ ਵੀ ਵਪਾਰਕ ਕਿਹਾ ਜਾਂਦਾ ਹੈ, ਕਿਉਂਕਿ ਬਹੁਤ ਵਾਰੀ ਉਹ ਦੂਸਰੇ ਦੇ ਵਾਸਤੇ ਵਪਾਰਕ ਤੌਰ ਤੇ ਲਿਖਦੇ ਨੇ। ਇਹ ਅਜਿਹੇ ਕਵੀਆਂ ਬਾਰੇ ਕੀ ਕਹਿੰਦੇ ਆ?
ਬੜੇ ਦੁੱਖ ਦੀ ਗੱਲ, ਇਹ ਬੜਾ ਮਹਿਸੂਸ ਹੁੰਦਾ ਕਈ ਵਾਰੀ ਕਿ ਇਸ ਤਰ੍ਹਾਂ ਦੀ ਕੋਈ ਜਿਹੜਾ ਝੰਜਟ ਨਹੀਂ ਹੋਣਾ ਚਾਹੀਦਾ। ਸਾਨੂੰ ਵੱਧ ਤੋਂ ਵੱਧ ਸਾਹਿਤ ਨਾਲ ਰੁਚੀ ਰੱਖ ਕੇ, ਵੱਧ ਤੋਂ ਵੱਧ ਕਿਤਾਬਾਂ ਪੜ੍ਹ ਕੇ ਤੇ ਵੱਧ ਤੋਂ ਵੱਧ ਆਪਣੀ ਵਿਚਾਰਧਾਰਾ ਸ਼ੁੱਧ ਰੱਖ ਕੇ ਉਹ ਗੱਲ ਕਰਨੀ ਚਾਹੀਦੀ ਹੈ ਜਿਹੜੀ ਸਮਾਜ ਨੂੰ ਸੇਧ ਬਖਸ਼ੇ, ਜਿਹੜੀ ਸਮਾਜ ਨੂੰ ਚੰਗੇ ਤਰੀਕੇ ਵੱਲ, ਚੰਗੇ ਪਾਸੇ ਵੱਲ ਨੂੰ ਲਿਜਾ ਸਕੇ ਤੇ ਸਾਡਾ ਦੇਸ਼ ਜਿਹੜਾ ਉਹ ਬਹੁਤ ਬਹੁਤ ਤਰੱਕੀ ਕਰੇ।
ਬਿਲਕੁਲ। ਸਾਡੇ ਨਾਲ ਜਗਜੀਤ ਸਿੰਘ ਖਹਿਰਾ ਜੀ ਮੌਜੂਦ ਨੇ। ਖਹਿਰਾ ਜੀ, ਅੱਜ ਤੁਹਾਡੀ ਪਹਿਲੀ ਬਾਲ ਸਾਹਿਤ ਦੀ ਕਵਿਤਾ ਇੱਕ ਦੂਣੀ ਦੂਣੀ ਰਿਲੀਜ਼ ਹੋਈ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਰੌਣਕ ਪੰਜਾਬ ਚੈਨਲ ਦਾ ਧੰਨਵਾਦ ਕਰਦਾ ਜੀ ਕਿ ਜਿਨ੍ਹਾਂ ਨੇ ਸਾਡੇ ਦੇ ਅੱਜ ਦੇ ਇਸ ਪ੍ਰੋਗਰਾਮ ਨੂੰ ਜਿਹੜਾ ਵਾ ਉਹ ਟੈਲੀਕਾਸਟ ਕੀਤਾ। ਇੱਕ ਦੂਣੀ ਦੂਣੀ ਕਿਤਾਬ ਜਿਹੜੀ ਆ ਜੀ, ਮੇਰਾ ਲਿਖਣ ਦਾ ਮੇਨ ਮਕਸਦ ਸੀ ਕਿਉਂਕਿ ਮੈਂ ਖੁਦ ਇੱਕ ਅਧਿਆਪਕ ਹਾਂ ਤੇ ਮੈਂ ਬੱਚਿਆਂ ਦੇ ਪੱਧਰ ਤੇ ਜਾ ਕੇ ਬੱਚਿਆਂ ਦੀ ਸੋਚ ਅਨੁਸਾਰ ਉਹਨਾਂ ਦੀਆਂ ਜੋ ਮਨ ਦੀਆਂ ਭਾਵਨਾ ਉਹਨਾਂ ਨੂੰ ਇਸ ਕਿਤਾਬ ਰਾਹੀਂ ਜਿਹੜਾ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਕਵ ਕਵਿਤਾਵਾਂ ਦੀ ਕਿਤਾਬ ਦੇ ਵਿੱਚ ਮੈਂ ਹਰੇਕ ਵਿਸ਼ਾ ਜੋ ਬੱਚਿਆਂ ਨਾਲ ਸੰਬੰਧਿਤ ਆ, ਉਹਨਾਂ ਦੇ ਮਨਾਂ ਦੇ ਭਾਵਨਾਵਾਂ ਨਾਲ ਸੰਬੰਧਿਤ ਆ, ਮੈਂ ਉਹਨੂੰ ਛੂਹਣ ਦੀ ਕੋਸ਼ਿਸ਼ ਕੀਤੀ ਹੈ।
ਖਹਿਰਾ ਸਾਹਿਬ ਕਹਿੰਦੇ ਨੇ ਬਾਲ ਸਾਹਿਤ ਲਿਖਣਾ ਸਭ ਤੋਂ ਔਖਾ ਹੁੰਦਾ ਹੈ, ਤੁਹਾਡੇ ਵਾਸਤੇ ਕਿੰਨਾ ਕੁ ਔਖਾ ਰਿਹਾ ਇਹ ਕੰਮ?
ਮੇਰੇ ਖਿਆਲ ਦੇ ਨਾਲ ਸਰ ਸਭ ਤੋਂ ਸੌਖਾ ਤੇ ਸਭ ਤੋਂ ਵਧੀਆ ਮੇਰੇ ਖਿਆਲ ਬਾਲ ਸਾਹਿਤ ਹੀ ਗਿਣਿਆ ਜਾਊਗਾ, ਕਿਉਂਕਿ ਜੇ ਤੁਸੀਂ ਆਪਣੇ ਬੱਚੇ ਹੁੰਦਿਆਂ ਦੇ ਮਨ ਦੇ ਜਿਹੜੀਆਂ ਤੁਹਾਡੀਆਂ ਮਨ ਦੀਆਂ ਭਾਵਨਾਵਾਂ ਹੁੰਦੀਆਂ, ਉਹਨਾਂ ਨੂੰ ਤੁਸੀਂ ਜਦੋਂ ਛੋਟੇ ਹੁੰਦਿਆਂ ਨਹੀਂ ਤੁਸੀਂ ਬਿਆਨ ਕਰ ਸਕਦੇ, ਵੱਡੇ ਹੋ ਕੇ ਜਦੋਂ ਪ੍ਰਮਾਤਮਾ ਤੁਹਾਡੇ 'ਤੇ ਕਿਰਪਾ ਕਰਦਾ ਵਾ, ਤੁਹਾਨੂੰ ਰਚਨਾ ਲਿਖਣ ਵਾਸਤੇ ਪ੍ਰੇਰਿਤ ਕਰਦਾ ਵਾ, ਤੇ ਉਦੋਂ ਮੇਰੇ ਖਿਆਲ ਦੇ ਨਾਲ ਜਦੋਂ ਆਪਾਂ ਕਵਿਤਾਵਾਂ ਲਿਖਦੇ ਹਾਂ ਤੇ ਸਾਡਾ ਆਪਣਾ ਜਿਹੜਾ ਵਾ ਬਚਪਨ ਅਤੇ ਬੱਚਿਆਂ ਦਾ ਜਿਹੜਾ ਬਚਪਨ ਜਦੋਂ ਦੋਵੇਂ ਰਲ ਜਾਂਦੇ ਆ, ਉਦੋਂ ਬੜਾ ਸੋਹਣੇ ਤਰੀਕੇ ਦੇ ਨਾਲ ਜਿਹੜਾ ਅਸੀਂ ਪੇਸ਼ਕਾਰੀ ਉਹਦੀ ਕਰ ਸਕਦੇ ਹਾਂ।
ਹਾਂਜੀ, ਧੰਨਵਾਦ ਜੀ। ਸਾਡੇ ਨਾਲ ਮਾਝਾ ਜਨਵਾਦੀ ਲਿਖਾਰੀ ਸਭਾ ਦੇ ਇਸਤਰੀ ਵਿੰਗ ਪ੍ਰਧਾਨ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਭੈਣ ਜੀ, ਅੱਜ ਦੋ ਕਿਤਾਬਾਂ ਰਿਲੀਜ਼ ਕੀਤੀਆਂ ਗਈਆਂ ਤੁਹਾਡੀ ਸਭਾ ਵੱਲੋਂ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਢੇਰ ਮੁਬਾਰਕ ਆਖਦੀ ਹਾਂ ਜਗਜੀਤ ਸਿੰਘ ਖਹਿਰਾ ਜੀ ਦੀ ਕਿਤਾਬ ਆ ਇੱਕ ਦੂਣੀ ਦੂਣੀ, ਜੋ ਕਿ ਨਿਰੋਲ ਬਾਲ ਸਾਹਿਤ ਆ। ਤੇ ਬਾਲ ਸਾਹਿਤ ਦਾ ਰਚਿਆ ਜਾਣਾ ਮੌਜੂਦਾ ਸਮੇਂ ਵਿੱਚ ਇੱਕ ਸ਼ੁਭ ਸ਼ਗਨ ਵਾ, ਕਿਉਂਕਿ ਉਹ ਖੁਦ ਅਧਿਆਪਕ ਨੇ। ਤੇ ਮੈਂ ਹੋਰ ਵੀ ਅਧਿਆਪਕਾਂ ਨੂੰ ਤੁਹਾਡੇ ਮਾਧਿਅਮ ਦੇ ਜ਼ਰੀਏ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਵੱਧ ਤੋਂ ਵੱਧ ਜਿਹੜਾ ਬਾਲ ਸਾਹਿਤ ਵਾ, ਅਸੀਂ ਅਧਿਆਪਕ ਜਿਹੜੇ ਆ ਉਹ ਲਿਖ ਸਕਦੇ ਹਾਂ ਤੇ ਸਾਨੂੰ ਇਹਦੇ ਵੱਲ ਰੁਚਿਤ ਹੋਣਾ ਚਾਹੀਦਾ ਹੈ। ਉਸ ਤੋਂ ਇਲਾਵਾ ਸਾਡੇ ਬਹੁਤ ਹੀ ਸਤਿਕਾਰਯੋਗ ਲਾਲੀ ਕਰਤਾਰਪੁਰੀ ਜੀ ਸਾਡੇ ਸੀਨੀਅਰ ਲੇਖਕ ਨੇ, ਜਿਨ੍ਹਾਂ ਤੋਂ ਅਸੀਂ ਬਹੁਤ ਕੁਝ ਸਿੱਖ ਰਹੇ ਹਾਂ। ਉਹਨਾਂ ਦੀ ਕਿਤਾਬ ਆ ਵਾ ਵਰੋਲਿਆਂ ਦੇ ਦਰਮਿਆਨ, ਜਿਹਦੇ ਵਿੱਚ ਗੀਤ, ਕਵਿਤਾ, ਗਜ਼ਲਾਂ ਅਕਸਰ ਹੀ ਉਹਨਾਂ ਕੋਲ ਦੇ ਮੂੰਹੋਂ ਵੀ ਅਸੀਂ ਸੁਣਦੇ ਰਹਿੰਦੇ ਹਾਂ ਤੇ ਇਸ ਕਿਤਾਬ ਵਿੱਚ ਵੀ ਨੇ, ਜੋ ਕਿਤਾਬ ਮੈਂ ਆਲਰੇਡੀ ਪੜ੍ਹ ਚੁੱਕੀ ਹਾਂ ਤੇ ਬਹੁਤ ਹੀ ਪਿਆਰੀ ਖੂਬਸੂਰਤ ਜਿਹੜੀ ਕਿਤਾਬ ਆ, ਬਹੁਤ ਸੋਹਣੇ ਆ, ਉਹਨਾਂ ਨੇ ਆਪਣੀਆਂ ਭਾਵਨਾਵਾਂ ਨੂੰ ਇਹਦੇ ਵਿੱਚ ਵਿਅਕਤ ਕੀਤਾ ਵਾ। ਤੇ ਮੈਂ ਕਹਿੰਦੀ ਕਿ ਮਾਝਾ ਜਨਵਾਦੀ ਲਿਖਾਰੀ ਸਭਾ ਲਈ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਸਾਡੇ ਇੱਥੇ ਲੇਖਕ ਬਾਲ ਸਾਹਿਤ ਦੇ ਨਵਦੀਪ ਬਦੇਸ਼ਾ ਜੀ ਖੜੇ ਸਾਡੇ ਕੋਲ ਤੇ ਇਹਨਾਂ ਦੀਆਂ ਕਿਤਾਬਾਂ ਵੀ ਆਈਆਂ ਵਾ। ਬਾਕੀ ਸਾਡੇ ਕੋਲ ਇੰਦਰਪ੍ਰੀਤ ਧਾਮੀ ਜੀ, ਸੁਖਵਿੰਦਰ ਧਾਮੀ ਜੀ ਸਾਡੇ ਨਾਲ ਆ, ਇਹ ਸਟੇਟ ਅਵਾਰਡੀ ਵੀ ਨੇ, ਅਧਿਆਪਕ ਵੀ ਨੇ। ਮੈਂ ਕਹੂੰਗੀ ਅੱਜ ਬਹੁਤ ਹੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਅਧਿਆਪਕ ਆਪਣੇ ਇਸ ਚੀਜ਼ ਵੱਲੇ ਬਿਲਕੁਲ ਹੀ ਮਤਲਬ ਚੇਤਨ ਨੇ ਕਿ ਇੱਕ ਤੇ ਸਾਡੀ ਜ਼ਿੰਮੇਵਾਰੀ ਪੜ੍ਹਾਉਣਾ ਹੈ, ਇੱਕ ਅਸੀਂ ਆਪਣੇ ਬਾਲਾਂ ਨੂੰ ਹੋਰ ਕੀ ਦੇ ਰਹੇ ਹਾਂ, ਠੀਕ ਹੈ ਨਾ। ਵੇਖੋ ਵੀ ਜਿਵੇਂ ਜਗਜੀਤ ਖਹਿਰਾ ਜੀ ਨੇ ਗੱਲ ਕੀਤੀ ਬਾਲ ਸਾਹਿਤ ਦੀ, ਜਦੋਂ ਆਪਾਂ ਮਤਲਬ ਬਚਪਨ ਦੇ ਵਿੱਚ ਜਿਹੜੀਆਂ ਉਹਨਾਂ ਨੂੰ ਯਾਦ ਸੀ, ਜਿਹੜੀ ਉਹਨਾਂ ਦੀ ਸਮ੍ਰਿਤੀ ਦੇ ਵਿੱਚੋਂ ਉੱਗੀਆਂ ਹੋਈਆਂ ਇਹ ਕਵਿਤਾਵਾਂ ਨੇ, ਤੇ ਇਹ ਸਾਡੇ ਕੋਲ ਹੁਣ ਲਾਇਬ੍ਰੇਰੀ ਜਿਹੜਾ ਹੈਗਾ ਪੰਜਾਬ ਸਕੂਲ ਸਿੱਖਿਆ ਵਿਭਾਗ ਆ, ਉਹਨੇ ਸਾਨੂੰ ਲਾਇਬ੍ਰੇਰੀ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ ਹਰ ਸਾਲ ਇੱਕ ਗ੍ਰਾਂਟ ਆਉਂਦੀ ਆ ਮੁਹੱਈਆ ਕਰਦੇ ਆ। ਉਹਦੇ ਵਿੱਚ ਜਿਹੜੀਆਂ ਬਾਲ ਸਾਹਿਤ ਦੀਆਂ ਵੀ ਪੁਰਾਣੇ ਲੇਖਕਾਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਬੱਚੇ ਪੜ੍ਹਦੇ ਤੇ ਬੱਚੇ ਪੰਜਵੀਂ ਤੱਕ ਦੇ ਬੱਚੇ ਕਿਤਾ ਖੁਦ ਕਵਿਤਾਵਾਂ ਵੀ ਲਿਖਦੇ ਆ। ਸਰ ਇਸ ਗੱਲ ਦੇ ਗਵਾਹ ਆ ਕਿ ਮਤਲਬ ਬੱਚੇ ਖੁਦ ਲਿਖਦੇ ਆ ਤੇ ਉਹਨਾਂ ਨੂੰ ਬਹੁਤ ਸੋਹਣਾ ਪਲੇਟਫਾਰਮ ਮਿਲਿਆ। ਤੇ ਮੈਨੂੰ ਉਮੀਦ ਵਾ ਕਿ ਇਹ ਕਿਤਾਬ ਵੀ ਇੱਕ ਦਿਨ ਸਾਡੀਆਂ ਜਿਹੜੀਆਂ ਲਾਇਬ੍ਰੇਰੀਆਂ ਸਾਰਿਆਂ ਦੀਆਂ, ਉਹਨਾਂ ਦਾ ਸ਼ਿੰਗਾਰ ਬਣੂਗੀ। ਬਾਕੀ ਮੈਂ ਦੋਵਾਂ ਲੇਖਕਾਂ ਨੂੰ ਬਹੁਤ ਬਹੁਤ ਜਿਹੜੀ ਆ ਮੁਬਾਰਕ ਆਖਦੀ ਹਾਂ।
ਕਵਿਤਾਵਾਂ ਨੂੰ ਕਿਤਾਬ ਬਣਨ ਦੇ ਵਿੱਚ ਬਹੁਤ ਮਿਹਨਤ ਤੇ ਲਗਨ ਦੀ ਜ਼ਰੂਰਤ ਹੈ, ਇਸ ਬਾਰੇ ਕੀ ਕਹਿੰਦੇ?
ਹਾਂਜੀ, ਬਿਲਕੁਲ। ਕਹਿੰਦੇ ਆ ਕਿ ਇਹ ਤੇ ਮਾਂ ਦੇ ਇੱਕ ਬੱਚੇ ਨੂੰ ਪੈਦਾ ਕਰਨ ਵਾਲੀ ਪੀੜ ਚੋਂ ਜਿਹੜਾ ਲੇਖਕ ਆ ਉਹਨੂੰ ਗੁਜ਼ਰਨਾ ਪੈਂਦਾ ਵਾ ਤੇ ਉਹਨੂੰ ਸਮਾਂ ਵੀ ਲੱਗਦਾ ਵਾ। ਜੇ ਤੁਸੀਂ ਕਾਹਲੀ ਵਿੱਚੋਂ ਤੇ ਕਾਹਲੀ ਵਿੱਚ ਕੋਈ ਵੀ ਕੱਚਾ ਪਿਲਿਆ ਲਿਖਿਆ ਤੇ ਆਪਾਂ ਪਾਠਕਾਂ ਦੇ ਸਾਹਮਣੇ ਪੇਸ਼ ਕਰ ਦਿੱਤਾ ਵਾ, ਉਹਦੇ ਨਾਲ ਕੀ ਆ ਕਿ ਪਾਠਕ ਵਰਗ ਦੀ ਜਿਹੜੀ ਨਿਰਾਸ਼ਤਾ ਉਹ ਵੱਧਦੀ ਆ, ਕਿਤਾਬਾਂ ਨਾਲ ਉਹਨਾਂ ਦੀ ਮੁਹੱਬਤ ਜਿਹੜੀ ਆ ਉਹ ਟੁੱਟਦੀ ਆ। ਤੇ ਆਪਾਂ ਕੋਸ਼ਿਸ਼ ਕਰੀਏ ਕਿ ਆਪਣਾ ਮੁੱਢਲਾ ਫਰਜ਼ ਇਹ ਆ ਕਿ ਜਦੋਂ ਤੱਕ ਸਾਨੂੰ ਇਹ ਕਨਫਰਮ ਨਹੀਂ ਹੈਗਾ ਕਿ ਅਸੀਂ ਇਹ ਜਿਹੜੀਆਂ ਕਵਿਤਾਵਾਂ ਵਾ ਇਹ ਲੋਕਾਂ ਦੀ ਸੋਚ ਦੇ ਹਾਣ ਦੀਆਂ ਵਾ ਜਾਂ ਇਹਨਾਂ ਦੇ ਵਿੱਚ ਜਿਹੜੀਆਂ ਊਣਤਾਈਆਂ ਵਾ ਉਹ ਖਤਮ ਕਰਨ ਦੀ ਕੋਸ਼ਿਸ਼। ਚਲੋ ਕੋਈ ਵੀ ਬੰਦਾ ਜਿਹੜਾ ਵਾ ਉਹ ਪਰਫੈਕਟ ਤੇ ਨਹੀਂ ਹੁੰਦਾ, ਬਹੁਤ ਸਾਰੀਆਂ ਕਮੀਆਂ ਰਹਿ ਜਾਂਦੀਆਂ, ਪਰ ਵੀ ਸਾਡੀ ਸਾਡੇ ਵਿੱਚੋਂ ਕਾਹਲ ਨੂੰ ਅਸੀਂ ਲੇਖਕ ਖਤਮ ਕਰੀਏ। ਜਿਹੜੀ ਕਾਹਲੀ ਆ ਨਾ ਉਹ ਨਹੀਂ ਸਹੀ ਹੈਗੀ। ਉਸ ਤੋਂ ਪਹਿਲਾਂ ਜਿਵੇਂ ਆਪਣੇ ਉਸਤਾਦ ਵਾ ਜਾਂ ਆਪਣੇ ਮਤਲਬ ਕਿ ਬੜੇ ਬੁੱਧੀਜੀਵੀ ਵਰਗ ਆ, ਉਹਨਾਂ ਕੋਲੋਂ ਅਸੀਂ ਬੜੀਆਂ ਚੀਜ਼ਾਂ ਜਿਹੜੀਆਂ ਵਾ ਸਿੱਖ ਸਕਦੇ ਹਾਂ, ਉਸ ਤੇ ਮਿਹਨਤ ਕਰੀਏ। ਵੀ ਸਿਰਫ ਗਜ਼ਲ ਦੀ ਕਿਉਂ ਅਸੀਂ ਕਹਿ ਦਿੰਦੇ ਹਾਂ ਕਿ ਗਜ਼ਲ ਤੇ ਮਿਹਨਤ ਦੀ ਲੋੜ ਆ, ਕਵਿਤਾ ਤੇ ਮਿਹਨਤ ਦੀ ਲੋੜ ਨਹੀਂ? ਕਿਉਂ ਨਹੀਂ ਲੋੜ? ਲੋੜ ਹੈ ਕਵਿਤਾ ਤੇ। ਮੈਂ ਵੇਖਦੀ ਹਾਂ ਕਿ ਫੇਸਬੁੱਕ ਤੇ ਅੱਜ ਕੱਲ੍ਹ ਜਿਹੜੀਆਂ ਭਾਸ਼ਾਈ ਊਣਤਾਈਆਂ ਇੰਨੀਆਂ ਜ਼ਿਆਦਾ ਵਾ, ਉਹ ਕਿਤੇ ਨਾ ਕਿਤੇ ਸਾਡੇ ਜਿਹੜਾ ਵਾ ਪੰਜਾਬੀ ਸਾਹਿਤ ਆ ਉਹਨੂੰ ਢਾਹ ਲਾਉਂਦੀਆਂ ਵਾ। ਜੇ ਅਸੀਂ ਪੰਜਾਬੀ ਸਾਹਿਤ ਦੇ ਵਿੱਚ ਯੋਗਦਾਨ ਨਹੀਂ ਨਾ ਪਾ ਸਕਦੇ ਤੇ ਅਸੀਂ ਆਪਣੇ ਫਰਜ਼ ਜ਼ਰੂਰ ਨਿਭਾਉਣ ਦੀ ਕੋਸ਼ਿਸ਼ ਕਰੀਏ, ਤੇ ਮੇਰੇ ਖਿਆਲ 'ਚ ਪੰਜਾਬੀ ਮਾਂ ਬੋਲੀ ਨੂੰ ਕੋਈ ਵੀ ਖਤਰਾ ਨਹੀਂ ਜਦੋਂ ਤੱਕ ਪੰਜਾਬ ਮਾਂ ਬੋਲੀ ਦੇ ਜਿਹੜੇ ਆ ਅਸਲੀ ਸਪੂਤ ਜਿੰਦਾ।
ਬਿਲਕੁਲ ਸਹੀ ਗੱਲ ਹੈ। ਸਾਡੇ ਨਾਲ ਮਜਲਸ ਦੇ ਸਾਬਕਾ ਪ੍ਰਧਾਨ ਨਵਦੀਪ ਬਦੇਸ਼ਾ ਜੀ ਔਰ ਬਾਲ ਸਾਹਿਤ ਦੇ ਬਹੁਤ ਵਧੀਆ ਕਵੀ ਨੇ। ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਅ, ਪ੍ਰੋਗਰਾਮ ਬਾਰੇ ਜਿਵੇਂ ਕਿ ਦੋਨਾਂ ਲਿਖਾਰੀਆਂ ਵੱਲੋਂ ਤੇ ਮੈਡਮ ਮੰਡ ਜੀ ਵੱਲੋਂ ਬੜਾ ਬਖੂਬੀ ਬਿਆਨ ਕਰ ਦਿੱਤਾ ਗਿਆ ਤੇ ਮੇਰੀ ਖੁਸ਼ੀ ਦੁੱਗਣੀ ਤੋਂ ਤਿੱਗਣੀ ਹੋ ਗਈ। ਮੈਂ ਤਾਂ ਆਪ ਟੁੱਟਿਆ ਹੋਇਆ ਸੀ ਥੋੜੇ ਆਪਣੇ ਘਰੇਲੂ ਆਪਣੇ ਕੰਮਾਂ ਕਰਕੇ, ਔਰ ਦੋਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ। ਕਿਤਾਬ ਮੈਂ ਇੱਕ ਵਾਰੀ ਪੰਛੀ ਝਾਤ ਮਾਰ ਲਈ ਆ ਔਰ ਬੜੇ ਸੋਹਣੇ ਤਰੀਕੇ ਨਾਲ, ਬੜੇ ਬੱਚਿਆਂ ਦੇ ਲੈਵਲ ਦੇ, ਉਹੀ ਗੱਲ, ਬੱਚਿਆਂ ਦੇ ਪੱਧਰ ਦੇ ਹਿਸਾਬ ਨਾਲ ਲਿਖਣਾ, ਜਿੱਦਾਂ ਤੁਸੀਂ ਉਹਨਾਂ ਨੂੰ ਸਵਾਲ ਕੀਤਾ ਉਸ ਲੈਵਲ ਤੇ ਜਾ ਕੇ ਉਹਦਾ ਮਨੋਵਿਗਿਆਨ ਸਮਝ ਕੇ ਲਿਖਣਾ, ਉਹਨੂੰ ਸਮਾਂ ਲੱਗਦਾ, ਕਿਉਂਕਿ ਬੱਚਿਆਂ ਦੇ ਪ- ਪੱਧਰ ਦੀ ਭਾਸ਼ਾ, ਬੱਚਿਆਂ ਦੇ ਪੱਧਰ ਦੇ ਉਹਦੇ ਵਿੱਚ ਰਸ, ਬੱਚਿਆਂ ਦੇ ਪੱਧਰ ਦੇ ਸਿੱਖਿਆ। ਜਿਹੜੇ ਸਾਡੀਆਂ ਪਹਿਲੀਆਂ ਕਵਿਤਾਵਾਂ ਅਸੀਂ ਛੋਟੇ ਹੁੰਦੇ ਪੜ੍ਹਦੇ ਆਏ ਹਾਂ, ਉਹ 'ਚ ਜ਼ਿਆਦਾ ਸਾਡੇ ਪਰੀ ਤੱਤ, ਪਰਲੇ ਲੋਕ ਦੀਆਂ ਗੱਲਾਂ ਹੁੰਦੀਆਂ ਸੀ। ਠੀਕ ਆ, ਉਹ ਇੱਕ ਰਸ ਇੱਕ ਰੰਗ ਚਾਹੀਦਾ ਬੱਚਿਆਂ ਵਾਸਤੇ ਥੋੜ੍ਹਾ, ਪਰ ਜੇਕਰ ਉਹਦੇ 'ਚ ਉਹਨੂੰ ਗਿਆਨ ਦਾ ਪਲੇਠਣ ਲਾ ਕੇ ਪਰੋਸ ਦਿੱਤਾ ਜਾਵੇ ਨਾ, ਤੇ ਉਹ ਸੋਨੇ ਦੇ ਸੁਹਾਗੇ ਵਾਲੀ ਗੱਲ ਆ। ਤੇ ਮੈਂ ਅੱਜ ਖੁਸ਼ੀ ਆ ਮੈਨੂੰ ਕਿ ਮੈਨੂੰ ਦੋਹਰੀ ਤੇਰੀ ਖੁਸ਼ੀ ਇਹ ਹੋ ਰਹੀ ਆ ਕਿ ਭਾਜੀ ਅਧਿਆਪਕ ਸਾਥੀ ਨੇ ਮੇਰੇ, ਉਹ ਤੋਂ ਵੱਡੀ ਖੁਸ਼ੀ ਅਸੀਂ ਇਕੱਠੇ ਜੌਬ 'ਚ ਆਏ ਆ। ਉਹਨਾਂ ਤੋਂ ਵੱਡੀ ਖੁਸ਼ੀ ਕਿ ਇਹ ਭਾਈ ਸਾਹਿਬ ਸਾਡੇ ਸੀ I T ਸਾਹਿਬ ਅਹੁਦੇ 'ਚ ਵੱਡੇ ਨੇ, ਇਹ ਲਾਗੇ ਦੋ ਭੈਣਾਂ ਖੜੀਆਂ ਅਧਿਆਪਕ ਸਾਥੀ ਨੇ ਸਾਡੇ, ਉਹ ਕੋਈ ਸਾਥੀ ਚਲੇ ਗਏ ਨੇ, ਰਿਟਾਇਰ ਅਧਿਆਪਕ ਸਾਥੀ ਨੇ। ਔਰ ਬੜੀ ਮਾਣ ਵਾਲੀ ਗੱਲ ਆ ਕਿ ਅਧਿਆਪਕ ਸਾਥੀ ਇਸ ਪਾਸੇ ਜਦੋਂ ਹੋ ਗਏ ਤੇ ਬਹੁਤ ਸਾਰਥਕ ਨਤੀਜੇ ਆਉਣੇ ਆ ਸ਼ੁਰੂ ਹੋ ਗਏ ਆ ਔਰ ਚੰਗੀ ਗੱਲ ਹੈ ਜੀ, ਸਾਡਾ ਕੁਨਬਾ ਵਧਿਆ ਆਪਾਂ ਮੈਂ ਕਹਿ ਸਕਦਾ ਆ। ਤੇ ਮਜਲਿਸ ਆਪਣਾ ਜਿਹੜਾ ਜਿਸ ਮਨੋਰਥ ਨੂੰ ਲੈ ਕੇ ਅਸੀਂ ਮਜਲਿਸ ਸ਼ੁਰੂ ਕੀਤੀ ਸੀ, ਮੈਨੂੰ ਯਾਦ ਆ ਤੁਸੀਂ ਜਦੋਂ ਆਪਾਂ ਬੈਠੇ ਸੀ ਚਾਰ ਵੀਰ ਰਲ ਕੇ, ਤੇ ਉਦੋਂ ਹੀ ਨਾਮਕਰਨ ਕਰ ਦਿੱਤਾ ਗਿਆ ਸੀ ਇਹ। ਤੇ ਮੈਨੂੰ ਤੁਸੀਂ ਧੱਕੇ ਨਾਲ, ਮੈਂ ਧੱਕੇ ਨਾਲ ਕਹਾਂਗਾ ਜੀ, ਮੈਨੂੰ ਪਹਿਲਾ ਪ੍ਰਧਾਨ ਥਾਪ ਦਿੱਤਾ ਗਿਆ ਸੀ। ਤੇ ਉਦੋਂ ਹੀ ਸਾਡੇ ਕੁਝ ਟੀਚੇ ਸੀ ਜੀ ਕਿ ਅਸੀਂ ਕਿਵੇਂ ਚੱਲਣਾ। ਅਸੀਂ ਜਿਹੜੇ ਬਾਕੀ ਸਭਾਵਾਂ 'ਚ ਵੇਖਦਾ ਆ ਰਹੇ ਹਾਂ, ਹਰ ਥਾਂ ਜਾਂਦੇ ਹਾਂ, ਦੁਆਬੇ, ਮਾਝਾ, ਮਾਲਵੇ 'ਚ ਵੀ ਵਿਚਰੀਦਾ ਆ, ਇੱਕ ਵਿਵਹਾਰਕਤਾ ਜੀ ਬਸ ਕਰਦੇ ਆ, ਉਹ ਨਹੀਂ ਹੋਣੀ ਚਾਹੀਦੀ। ਸਾਡਾ ਬਿਲਕੁਲ ਸਿੱਧਾ ਸਪਸ਼ਟ ਜਿਹਾ ਕੰਮ ਆ ਜੀ ਵੀ ਜੋ ਡਿਜ਼ਰਵਿੰਗ ਆ, ਜੋ ਸਾਰਥਕ ਲਿਖਦਾ ਆ, ਅਸੀਂ ਉਹਨੂੰ ਹੀ ਹੋਰ ਹਲੂਣਾ ਦੇਵਾਂਗੇ, ਉਹਨੂੰ ਅੱਗੇ ਲੈ ਕੇ ਜਾਵਾਂਗੇ। ਅਸੀਂ ਉਹ ਕਹਿ ਲਓ ਵੀ ਸਿਰਫ ਨਾਮ ਮਾਤਰ ਦੇ ਸਨਮਾਨ ਕਰ ਦੇਣੇ, ਕੁਛ ਐਵੇਂ ਕਰ ਦੇਣਾ, ਸਾਡੀ ਉਹ ਸੋਚ ਨਹੀਂ ਸੀ। ਮੈਨੂੰ ਫਿਰ ਜ਼ਿਆਦਾ ਖੁਸ਼ੀ ਆ ਜਾ ਕੇ ਇੱਥੇ ਆਪਣੇ ਪਰਿਵਾਰ 'ਚ ਕਿ ਅਸੀਂ ਉੱਥੇ ਪੂਰਾ ਪੂਰਾ ਖਰਾ ਉਤਰ ਰਹੇ ਹਾਂ। ਔਰ ਭਾਜੀ ਕੀਰਤ ਪੰਨੂ ਦੀ ਅਗਵਾਈ ਵਿੱਚ ਵੀਰ ਹਰਦਰਸ਼ਨ ਕਮਲ, ਸਾਰੀ ਮੇਰੀ ਟੀਮ, ਝਬਾਲ, ਕਾਲਾ, ਮੇਰਾ ਵੀਰ ਤੁਸੀਂ ਰਾਜਨ, ਮਿੰਨੀ, ਜਿੰਨੇ ਵੀ ਦਲਜੀਤ ਆਨੰਦਪੁਰ, ਸਿਕੰਦਰ ਛੋਟਾ ਵੀਰ, ਔਰ ਜਦੋਂ ਸਾਥ ਮਿਲ ਜਾਂਦਾ ਸਾਨੂੰ ਇਹਨਾਂ ਦਾ, ਵੱਡਿਆਂ ਦਾ, ਦੂਰੋਂ ਨੇੜਿਓਂ, ਸੁਲਝਿਆਂ ਦਾ, ਲੋਕਾਂ ਦਾ, ਸਾਡੇ ਤੋਂ ਪਹਿਲਾਂ ਜਿਹੜੇ ਤੁਰੇ ਨੇ, ਤੇ ਫਿਰ ਤੇ ਸਾਡਾ ਹਾਂ ਫਿਰ ਸਾਨੂੰ ਲੱਗਦਾ ਕਿ ਅਸੀਂ ਬਹੁਤ ਜਲਦੀ ਆਪਣੇ ਉਹ ਮਨੋਰਥ ਵੱਲ ਵਧੇ ਤੇ ਪੂਰਾ ਕਰਾਂਗੇ।
ਬਹੁਤੀ ਵਾਰ ਨੌਜਵਾਨ ਜਿਹੜੇ ਕਵੀ ਨੇ ਉਹ ਪੜ੍ਹਨ ਵੱਲ ਘੱਟ ਤੇ ਲਿਖਣ ਵੱਲ ਜ਼ਿਆਦਾ ਧਿਆਨ ਦਿੰਦੇ ਨੇ, ਉਹਨਾਂ ਬਾਰੇ ਕੀ ਕਹਿੰਦੇ?
ਮੈਂ ਜੇ ਗਲਤ ਨਾ ਹੋਵਾਂ ਤਾਂ ਜਿਵੇਂ ਮੈਡਮ ਜੀ ਨੇ ਗੱਲ ਕੀਤੀ, ਮੈਂ ਦੁਹਰਾਈ ਕਰਾਂਗਾ, ਜਿਹੜੇ ਆਨਲਾਈਨ ਪਲੇਟਫਾਰਮ ਆ ਗਏ ਨੇ ਨਾ, ਉਹ ਸਿਰਫ ਉਲਥਾ ਹੀ ਕਰਦੇ ਨੇ ਲਿਖੇ ਦਾ। ਉਹਦੇ ਵਿੱਚ ਬਹੁਤ ਉਣਤਾਈਆਂ, ਬਹੁਤ ਗਲਤੀਆਂ ਨੇ। ਠੀਕ ਆ, ਕੁਛ ਰੰਗ ਚੰਗੇ ਵੀ ਹੁੰਦੇ ਨੇ, ਪਰ ਉਹ 'ਚ ਕਚਿਆਈ ਜ਼ਿਆਦਾ ਆ, ਉਹ ਸ਼ਬਦਾਂ ਦਾ ਅਨਰਥ ਹੀ ਹੋ ਰਿਹਾ ਉਹਨਾਂ ਵਿੱਚ। ਸੋ ਨੌਜਵਾਨ ਬਹੁਤੇ ਲਿਖ ਰਹੇ ਆ ਤੇ ਬਹੁਤਾ ਤੇ ਇੱਧਰੋਂ ਲੱਤ ਫੜ ਕੇ ਤੇ ਉੱਧਰ ਕੰਮ ਹੋ ਰਹੇ ਆ। ਬਸ ਉਹਨਾਂ ਨੂੰ ਉਹੀ ਲੋੜ ਆ ਜਿਹੜੀ ਆਪਾਂ ਸ਼ੁਰੂ ਕੀਤੀ ਸੀ, ਉਹਨਾਂ ਨੂੰ ਪਲੇਟਫਾਰਮ ਦੀ ਲੋੜ ਆ, ਉਹਨਾਂ ਦੀ ਹੌਸਲਾ ਅਫਜ਼ਾਈ ਦੀ ਲੋੜ ਆ, ਉਹਨਾਂ ਨੂੰ ਦੱਸਣ ਦੀ ਲੋੜ ਆ। ਪਰ ਸਾਡੀਆਂ ਸਭਾਵਾਂ 'ਚ ਮੋਸਟਲੀ ਕੀ ਹੁੰਦਾ, ਲਗਭਗ ਵਾਹ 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 ਵਾਹ। ਮੈਂ ਆਪਣਾ ਨਿੱਜੀ ਤਜਰਬਾ ਦੱਸ ਦਿੰਦਾ ਆ ਕਿ ਜਦੋਂ ਮੈਂ ਕਿਤੇ ਗੱਲ ਕਰਦਾ ਆ ਤੇ ਮੈਂ ਹਮੇਸ਼ਾ ਇਸ ਗੱਲ ਤੋਂ ਹੀ ਪਿੱਛੇ ਹੋਇਆ ਕਿ ਇਹ ਵਿੱਚੋਂ ਗੱਲ ਨੂੰ ਫੜਦਾ ਆ ਜਾਂ ਕੋਈ ਗੱਲ ਕਰ ਦਿੰਦਾ, ਮੇਰੇ 'ਚ ਹੁਣ ਤਾਂ ਆਈਆਂ, ਮੈਂ ਖੁਦ ਕਹਿੰਦਾ ਮੈਨੂੰ ਵੀ ਡੱਕੇ ਕੋਈ, ਉਹ ਸਾਡਾ ਉਹ ਭਲਾ ਹੀ ਹੋਏਗਾ, ਉਹ ਨੁਕਸਾਨ ਨਹੀਂ ਹੋਊਗਾ। ਪਰ ਉਸੇ ਕਰਕੇ ਥੋੜ੍ਹਾ ਸਮਾਂ ਮੈਂ ਵੀ ਪਿੱਛੇ ਪੈਰ ਤੇ ਆ ਗਿਆ ਕਿ ਇੱਥੇ ਤੇ ਇਹੋ ਹੀ ਚੱਲੂਗਾ, ਪਰ ਨਹੀਂ, ਆਪਾਂ ਐਸਾ ਨਹੀਂ ਚੱਲਣ ਦੇਣਾ। ਆਪਾਂ ਆਪਣੇ ਜੋ ਸਹੀ ਉਦੇਸ਼ ਲੈ ਕੇ ਚੱਲਾਂਗੇ। ਨੌਜਵਾਨਾਂ ਨੂੰ ਕਹਿਣਾ ਪੈਣਾ ਆਪਾਂ ਨੂੰ ਕਿ ਇੱਥੇ ਉੱਥੇ ਛਾਪਣ ਨਾਲੋਂ ਇਹੋ ਜਿਹੀਆਂ ਸਭਾਵਾਂ 'ਚ ਆਓ, ਫਿਰ ਤੁਹਾਨੂੰ ਅਸਲ ਦਾ ਪਤਾ ਲੱਗੂਗਾ। ਆਨਲਾਈਨ ਪਲੇਟਫਾਰਮ ਦਾ ਬਸ ਆਪਣੀ ਪ੍ਰਸਿੱਧੀ ਵਾਸਤੇ ਉਹ ਕੁਝ ਵੀ ਛਾਪੀ ਜਾ ਰਹੇ ਆ, ਅਤਿਅੰਤ ਹੀ ਉਹ 'ਚ ਆਪਣੀਆਂ ਗਲਤੀਆਂ ਨੇ, ਉਹ ਊਣਤਾਈਆਂ ਨੇ ਜੀ।
ਬਿਲਕੁਲ ਸਹੀ ਗੱਲ ਹੈ ਜੀ। ਦੋਸਤੋ, ਕਹਿੰਦੇ ਨੇ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ। ਇਹ ਗੱਲ ਬੜੀ ਦਰੁਸਤ ਹੈ ਕਿ ਗੁਰੂ ਜਿੰਨਾ ਚਿਰ ਤੱਕ ਨਹੀਂ ਹੋਏਗਾ ਤਦ ਤੱਕ ਲਿਖਾਰੀ ਨੂੰ ਵੀ ਲਿਖਾਰੀ ਬਣਨ ਦੇ ਵਿੱਚ ਜਿਹੜਾ ਆ ਔਖਾ ਹੁੰਦਾ ਹੈ। ਸਾਡੇ ਨਾਲ ਸਭਾ ਦੀ ਮਾਝਾ ਜਨਵਾਦੀ ਲਿਖਾਰੀ ਸਭਾ ਮਜਲਸ ਦੀ ਮਾਂ ਯਾਨੀ ਕਿ ਜਨਰਲ ਸਕੱਤਰ ਹਰਦਰਸ਼ਨ ਸਿੰਘ ਕਮਲ ਮੌਜੂਦ ਨੇ, ਜਿਨ੍ਹਾਂ ਦੇ ਉਪਰਾਲੇ ਰਹਿੰਦੇ ਨੇ ਕਿ ਹਮੇਸ਼ਾ ਹੀ ਦੂਰ ਦਰਾਡੇ ਤੋਂ ਵੀ ਨੌਜਵਾਨ ਕਵੀਆਂ ਨੂੰ ਔਰ ਪੁਰਾਣੇ ਕਵੀਆਂ ਨੂੰ ਇਕੱਠਿਆਂ ਕਰਕੇ ਕੁਝ ਨਾ ਕੁਝ ਸਿੱਖਣ ਦਾ ਮੌਕਾ ਬਣਾਇਆ ਜਾਵੇ। ਸਾਡੇ ਨਾਲ ਮੌਜੂਦ ਨੇ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਸਭ ਤੋਂ ਪਹਿਲਾਂ ਤੇ ਮੈਂ ਧੰਨਵਾਦੀ ਹਾਂ ਤੁਹਾਡਾ, ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਜਿਹੜਾ ਵਾ ਟੈਲੀਕਾਸਟ ਕਰ ਰਹੇ ਹੋ ਜੀ। ਦੇਖੋ, ਸਾਰਿਆਂ ਨੇ ਬੜਾ ਖੂਬ ਬਾਖੂਬੀ ਬਿਆਨ ਕਰ ਦਿੱਤਾ ਕਿ ਸਾਨੂੰ ਕੀ ਉਪਰਾਲੇ ਕਰਨੇ ਚਾਹੀਦੇ, ਕੀ ਨਹੀਂ ਕਰਨਾ ਚਾਹੀਦਾ। ਸਭ ਤੋਂ ਵੱਡੀ ਗੱਲ ਹੈ ਕਿ ਸਾਨੂੰ ਕਿਤਾਬਾਂ ਨਾਲ ਜੁੜਨਾ ਚਾਹੀਦਾ, ਆਪ ਜੁੜਨਾ ਚਾਹੀਦਾ, ਆਪਣੇ ਬੱਚਿਆਂ ਨੂੰ ਜੁੜ ਜੋੜਨਾ ਚਾਹੀਦਾ, ਕਿਉਂਕਿ ਤੁਸੀਂ ਬੱਚਿਆਂ ਨੂੰ ਉਹੀ ਦੇ ਸਕਦੇ ਜੋ ਜੋ ਤੁਹਾਡੇ ਕੋਲ ਹੈ। ਜੇਕਰ ਤੁਸੀਂ ਆਪ ਸਾਰਾ ਦਿਨ ਮੋਬਾਈਲ ਫੜੋਗੇ, ਤੁਸੀਂ ਕਦੀ ਨਹੀਂ ਬੱਚੇ ਨੂੰ ਕਹਿ ਸਕਦੇ ਕਿਤਾਬਾਂ ਨਾਲ ਜੁੜੋ। ਸੋ ਸਾਨੂੰ ਆਪਣੇ ਘਰਾਂ ਦੇ ਵਿੱਚ ਲਾਇਬ੍ਰੇਰੀਆਂ ਸਥਾਪਿਤ ਕਰਨੀਆਂ ਚਾਹੀਦੀਆਂ, ਤਾਂ ਜੋ ਅਸੀਂ ਹਰ ਦਿਨ ਕੁਝ ਨਾ ਕੁਝ ਸਮਾਂ ਜਿਹੜਾ ਉਸ ਲਾਇਬ੍ਰੇਰੀ ਦੇ ਵਿੱਚ ਗੁਜ਼ਾਰੀਏ, ਕਿਉਂਕਿ ਬੱਚੇ ਹਮੇਸ਼ਾ ਤੁਹਾਨੂੰ ਫੋਲੋ ਕਰਦੇ ਆ। ਜੋ ਤੁਸੀਂ ਕਰੋਗੇ ਉਹੀ ਤੁਹਾਡੇ ਬੱਚੇ ਕਰਨਗੇ। ਵਿਦੇਸ਼ਾ ਜੀ ਨੇ ਗੱਲ ਕੀਤੀ, ਮਾਨ ਸਾਹਿਬ ਨੇ ਗੱਲ ਕੀਤੀ ਆ ਕਿ ਗਲਤੀਆਂ ਬਹੁਤ ਹੁੰਦੀਆਂ, ਕਿਉਂਕਿ ਹਰ ਬੱਚੇ ਦੇ ਹੱਥ ਵਿੱਚ ਮੋਬਾਈਲ ਹੈ ਅਤੇ ਮੋਬਾਈਲ ਦੇ ਵਿੱਚ ਹਰ ਬੱਚਾ ਔਨਲਾਈਨ ਆਉਂਦਾ, ਜੋ ਮਹਿਸੂਸ ਕਰਦਾ, ਆਪਣੇ ਭਾਵਨਾਵਾਂ ਨੂੰ ਵਿਅਕਤ ਕਰਨਾ ਕੋਈ ਮਾੜੀ ਗੱਲ ਨਹੀਂ, ਪਰ ਉਹਨਾਂ ਭਾਵਨਾਵਾਂ ਨੂੰ ਚੰਗੇ ਤਰੀਕੇ ਨਾਲ ਵਿਅਕਤ ਕਰਨਾ ਇਹ ਬੜੀ ਵੱਡੀ ਗੱਲ ਹੈ। ਸੋ ਸ਼ਬਦ ਤੁਹਾਡੇ ਜ਼ਿਹਨ 'ਚ ਤਾਂ ਆਉਣਗੇ ਜੇਕਰ ਤੁਸੀਂ ਕਿਤਾਬਾਂ ਪੜ੍ਹੋਗੇ। ਸੋ ਕਿਤਾਬਾਂ ਦੇ ਜ਼ਰੀਏ ਤੁਹਾਨੂੰ ਸ਼ਬਦ ਮਿਲਣਗੇ, ਸ਼ਬਦਾਂ ਦੇ ਰਾਹੀਂ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਚੰਗੇ ਤਰੀਕੇ ਦੇ ਨਾਲ ਸਮਾਜ ਦੇ ਸਾਹਮਣੇ ਰੱਖ ਸਕਦੇ ਹੋ।
ਮਜਲਸ ਦਾ ਆਉਣ ਵਾਲਾ ਏਜੰਡਾ ਕੀ ਹੈ?
ਮਜਲਸ ਦਾ ਜਿਹੜਾ ਮੁੱਖ ਏਜੰਡਾ ਜਿੱਦਾਂ ਸਾਡਾ ਇਹ ਆ ਕਿ ਅਸੀਂ ਆਉਂਦੇ ਸਮੇਂ ਵਿੱਚ ਜਿੰਨੇ ਵੀ ਸਕੂਲ ਹੈ, ਚਾਹੇ ਉਹ ਪ੍ਰਾਈਵੇਟ ਹੈ ਚਾਹੇ ਉਹ ਸਰਕਾਰੀ ਆ, ਉਹਦੇ ਵਿੱਚ ਅਸੀਂ ਜਾ ਕੇ ਆਪਣੇ ਕਵੀ ਦਰਬਾਰ ਕਰਾਂਗੇ। ਜਿਹੜੇ ਬੱਚੇ ਵਾਕਿਆ ਹੀ ਸਾਹਿਤ ਨਾਲ ਜੁੜਨਾ ਚਾਹੁੰਦੇ ਆ ਜਾਂ ਜੁੜੇ ਹੋਏ ਆ, ਉਹਨਾਂ ਨੂੰ ਸਾਹਿਤ ਦੀਆਂ ਵਿਧਾ ਬਾਰੇ ਦੱਸਾਂਗੇ, ਕਵਿਤਾ ਕਿੱਦਾਂ ਲਿਖਣੀ ਆ, ਕਿਤਾਬਾਂ ਨਾਲ ਕਿਉਂ ਜੁੜਨਾ ਜ਼ਰੂਰੀ ਆ, ਕਿਤਾਬਾਂ ਸਾਨੂੰ ਕੀ ਕੀ ਦਿੰਦੀਆਂ। ਤੁਸੀਂ ਲਾਇਬ੍ਰੇਰੀ ਦੇ ਮੇਰੇ ਸੱਜੇ ਪਾਸੇ ਵੇਖੋਗੇ ਤੇ ਉਹਨਾਂ ਇੱਕ ਸਲੋਗਨ ਲਿਖਿਆ ਆ, ਕਿਤਾਬਾਂ ਕਦੀ ਵੀ ਆਪਣੇ ਬਿਆਨ ਤੋਂ ਨਹੀਂ ਮੁੱਕਰਦੀਆਂ। ਸੋ ਕਿਤਾਬਾਂ ਦੇ ਨਾਲ ਜੁੜਨਾ ਤੇ ਜੁੜਨਾ ਕਿਉਂ ਆ, ਜਿੰਨਾ ਚਿਰ ਅਸੀਂ ਬੱਚਿਆਂ ਨੂੰ ਇਹ ਨਹੀਂ ਦੱਸਾਂਗੇ ਉਦੋਂ ਤੱਕ ਅਸੀਂ ਬੱਚਿਆਂ ਨੂੰ ਕਿਤਾਬਾਂ ਨਾਲ ਨਹੀਂ ਜੋੜ ਸਕਦੇ। ਸੋ ਸਾਡਾ ਮੁੱਖ ਮਕਸਦ ਤੇ ਹੁਣ ਇਹੀ ਆ ਕਿ ਅਸੀਂ ਬੰਦ ਕਮਰਿਆਂ ਚੋਂ ਨਿਕਲ ਕੇ ਸਕੂਲਾਂ ਦੇ ਵਿੱਚ, ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਆਪਣੇ ਪ੍ਰੋਗਰਾਮ ਕਰਾਂਗੇ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਹਿਤ ਸਭਾ ਕੀ ਹੁੰਦੀ ਹੈ, ਉਹਦੇ ਉਦੇਸ਼ ਕੀ ਹੁੰਦੇ ਆ, ਸਾਹਿਤ ਸਭਾ ਦੇ ਨਾਲ ਕਿਉਂ ਜੁੜਿਆ ਜਾਂਦਾ। ਸੋ ਸਾਡੇ ਮੁੱਖ ਏਜੰ- ਏਜੰਡੇ ਇਹੀ ਆ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਸਾਡੇ ਬੱਚੇ ਆ, ਨੌਜਵਾਨ ਪੀੜ੍ਹੀ ਆ, ਮੋਬਾਈਲਾਂ ਤੋਂ ਥੋੜ੍ਹਾ ਉਹਨਾਂ ਨੂੰ ਘਟਾ ਕੇ ਕਿਤਾਬਾਂ ਦੇ ਨਾਲ ਜੋੜੀਏ।
ਬਿਲਕੁਲ, ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਦੋਸਤੋ, ਇਹ ਸਨ ਮਜਲਸ ਦੇ ਬੁ- ਬੁਲਾਰੇ ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਆ, ਔਰ ਮਜਲਸ ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਹੋਂਦ ਦੇ ਵਿੱਚ ਆਈ ਸੀ ਔਰ ਮਜਲਸ ਵੱਲੋਂ ਇਹ ਆਰੰਭਿਆ ਗਿਆ ਸੀ ਕਿ ਨੌਜਵਾਨ ਕਵੀਆਂ ਨੂੰ ਪਲੇਟਫਾਰਮ ਦਿੱਤਾ ਜਾਵੇਗਾ, ਜੋ ਅੱਜ ਤੱਕ ਚੱਲਦਾ ਆ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਚੱਲਦਾ ਰਹੇਗਾ। ਤੁਸੀਂ ਇਸ ਜਿਹੜੇ ਮਜਲਸ ਦੇ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇਸ ਵੀਡੀਓ ਤੇ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਕੇ ਦੱਸੋ। ਦੇਖਦੇ ਰਹੋ ਰੌਣਕ ਪੰਜਾਬ ਦੀ ਚੌਵੀ। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।